ਬਸ ਵੀਰੇ, ਸਟੱਡੀ ਕਰਨ ਗਏ ਸੀਗੇ, ਡਿਗਰੀ ਕੀਤੀ ਸੀ ਇੱਥੋਂ ਮੈਂ 4 ਇਅਰ ਡਿਗਰੀ ਹੋਟਲ ਮੈਨੇਜਮੈਂਟ ਵਿੱਚ, ਤੇ ਉਸ ਤੋਂ ਬਾਅਦ ਮੈਂ ਇੰਗਲੈਂਡ ਚਲੇ ਗਿਆ ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ ਟਰੈਵਲ ਟੂਰਿਜ਼ਮ ਹਸਪਿਟੈਲਿਟੀ ਮੈਨੇਜਮੈਂਟ ਵਿੱਚ। ਤੇ ਬਸ ਉਹ ਪੋਸਟ ਗ੍ਰੈਜੂਏਸ਼ਨ ਕੀਤੀ, ਉਸ ਤੋਂ ਬਾਅਦ ਉੱਥੇ ਐਕਸਪੀਰੀਅੰਸ ਵੀ ਕੀਤਾ, ਜੌਬ ਕੀਤੀ ਹੈ 5.5, 6 ਸਾਲ, ਮਤਲਬ ਤੁਸੀਂ ਕਹਿ 6 ਸਾਲ ਉੱਥੇ ਲਾ ਕੇ ਉਸ ਤੋਂ ਵੀਜ਼ਾ ਮੁੱਕ ਗਿਆ, ਵਾਪਸ ਆ ਗਏ ਭਾਜੀ। ਫਿਰ ਇੱਥੇ ਆ ਕੇ ਜੌਬ ਲੱਭਦੇ ਸੀਗੇ ਲੁਧਿਆਣੇ, ਫਿਰ ਇੰਨੇ ਉਦੋਂ ਰੈਸਟੋਰੈਂਟਸ ਨਹੀਂ ਸੀਗੇ ਵਧੀਆ, ਮਤਲਬ ਸੀਗੇ ਵਧੀਆ ਬਟ ਘੱਟ ਸੀਗੇ। ਤੇ ਫਿਰ ਦਿੱਲੀ ਚਲੇ ਗਿਆ ਮੈਂ। ਦਿੱਲੀ ਉੱਥੇ ਓਪਰਚੁਨਿਟੀ ਦਿਖੀ ਮੈਨੂੰ, ਜੌਬ ਮਿਲ ਗਈ, ਇੱਥੋਂ ਅਪਲਾਈ ਕੀਤੀ, ਮਿਲ ਗਈ, ਮੈਂ ਦਿੱਲੀ ਜਾ ਕੇ ਜੁਆਇਨ ਕਰ ਲਿਆ। ਫਿਰ ਉੱਥੇ ਅਸੀਂ ਦੋਨੋਂ ਮਿਲ ਗਏ।
ਅੱਛਾ ਬਾਈ, ਜੇ ਮੈਂ ਗੱਲ
ਉਹ ਦਾਰਜੀਲਿੰਗ ਕਿਹੜਾ ਪੰਜਾਬ ਤੋਂ, ਇੰਡੀਆ ਤੋਂ ਬਾਹਰ ਹੈ। ਤੇ ਡੈਡੀ ਮੇਰੇ ਬ੍ਰਦਰ ਡਾਇਰੈਕਟਰ ਰਿਟਾਇਰ ਹੋਏ ਨੇ ਉੱਥੋਂ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਤੋਂ, Minister of Labour, ATI college ਤੋਂ। ਤੇ ਉਹ ਤੁਹਾਨੂੰ ਪਤਾ ਫਿਰ ਜਿਹੜਾ ਇੰਨੇ ਉਹਨਾਂ ਨੇ ਸਟੂਡੈਂਟ ਪੜ੍ਹਾਏ ਨੇ ਤੇ ਇੰਨਾ ਤਾਂ ਬੰਦਾ ਐਡਵਾਂਸ ਹੋ ਹੀ ਜਾਂਦਾ, ਉਹਨਾਂ ਨੂੰ ਕੋਈ ਚੱਕਰ ਨਹੀਂ। ਉਹ ਕਹਿੰਦੇ ਤੁਸੀਂ ਖੁਸ਼ ਹੋ ਤੇ ਬਸ ਠੀਕ ਹੈ, ਖਤਮ। ਜਿਹੜਾ ਵੈਸਟ ਬੰਗਾਲ ਬਹੁਤ ਬੜਾ ਹੈ ਤੇ ਜਿਹੜਾ ਦਾਰਜੀਲਿੰਗ ਆ, ਇਹਦਾ ਵੈਸਟ ਬੰਗਾਲ ਦੇ ਕਲਚਰ ਕੰਪਲੀਟਲੀ ਡਿਫਰੈਂਟ ਆ। ਜਿਵੇਂ ਆਪਾਂ ਲਾ ਲਈਏ ਵੀ punjab 'ਚ ਆਪਣੇ ਪਹਾੜੀ ਇਲਾਕੇ ਜਿਹੜੇ ਆਉਂਦੇ ਨੇ, ਬੋਲਦੇ ਤਾਂ ਉੱਧਰਲੀ ਭਾਸ਼ਾ ਹੈ ਤੇ ਉਹ ਉਹਨਾਂ ਦਾ ਕਲਚਰ ਹੋਰ ਤੇ ਆਪਣਾ ਹੋਰ ਲਾ ਲਈਏ, ਇੱਦਾਂ ਹੀ। ਤੇ ਦਾਰਜੀਲਿੰਗ ਵਿੱਚ ਮਤਲਬ ਇਹਨਾਂ ਦਾ ਪ੍ਰੋਪਰ ਅਲੱਗ ਉਹ ਆ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਲੋ ਜੀ, ਪਹਿਲਾਂ ਤਾਂ ਸਵਾਲ ਇਹੀ ਆ ਵੀ ਪੰਜਾਬੀ ਪੂਰੀ ਤਰ੍ਹਾਂ ਸਿੱਖ ਗਏ ਤੁਸੀਂ?
एक्चुअल में सीख गया, मतलब समझ लेनी है मैं तो, बोलना थोड़ा सा मैं सीख लूँगी थोड़ा टाइम तक।
ਹਾਂ, ਜਿੱਦਾਂ ਅੜ ਜਿਹਾ ਜਾਂਦਾ ਨਾ ਬੰਦਾ।
मतलब मैं ਸਮਝ ਲੈਨੀ ਹਾਂ ਸਾਰਾ ਕੁਝ।
ਲੋ ਜੀ ਬਾਈ, ਪਹਿਲਾ ਸਵਾਲ ਮੈਂ ਤੁਹਾਨੂੰ ਕਰਨ ਲੱਗਿਆ। ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਕਹਿੰਦੇ ਲੰਡਨ ਦੇ ਵਿੱਚ ਬਾਈ ਨੇ ਪੜ੍ਹਾਈ ਕੀਤੀ ਆ।
ਹਾਂਜੀ ਵੀਰੇ। ਹਾਂ ਵੀਰੇ।
ਤੇ ਲੰਡਨ ਦੇ ਵਿੱਚ ਤੁਸੀਂ ਪੜ੍ਹਾਈ ਕੀਤੀ, ਫਿਰ ਇੱਧਰ ਵੱਲ ਨੂੰ, ਪੰਜਾਬ ਵੱਲ ਦੁਬਾਰਾ ਰੁੱਖ ਕਿਵੇਂ ਹੋ ਗਿਆ?
ਬਸ ਵੀਰੇ, ਸਟੱਡੀ ਕਰਨ ਗਏ ਸੀਗੇ, ਡਿਗਰੀ ਕੀਤੀ ਸੀ ਇੱਥੋਂ ਮੈਂ 4 ਇਅਰ ਡਿਗਰੀ ਹੋਟਲ ਮੈਨੇਜਮੈਂਟ ਵਿੱਚ, ਤੇ ਉਸ ਤੋਂ ਬਾਅਦ ਮੈਂ ਇੰਗਲੈਂਡ ਚਲੇ ਗਿਆ ਪੋਸਟ ਗ੍ਰੈਜੂਏਸ਼ਨ ਕਰਨ ਵਾਸਤੇ ਟਰੈਵਲ ਟੂਰਿਜ਼ਮ ਹਸਪਿਟੈਲਿਟੀ ਮੈਨੇਜਮੈਂਟ ਵਿੱਚ। ਤੇ ਬਸ ਉਹ ਪੋਸਟ ਗ੍ਰੈਜੂਏਸ਼ਨ ਕੀਤੀ, ਉਸ ਤੋਂ ਬਾਅਦ ਉੱਥੇ ਐਕਸਪੀਰੀਅੰਸ ਵੀ ਕੀਤਾ, ਜੌਬ ਕੀਤੀ ਹੈ 5.5, 6 ਸਾਲ, ਮਤਲਬ ਤੁਸੀਂ ਕਹਿ 6 ਸਾਲ ਉੱਥੇ ਲਾ ਕੇ ਉਸ ਤੋਂ ਵੀਜ਼ਾ ਮੁੱਕ ਗਿਆ, ਵਾਪਸ ਆ ਗਏ ਭਾਜੀ। ਫਿਰ ਇੱਥੇ ਆ ਕੇ ਜੌਬ ਲੱਭਦੇ ਸੀਗੇ ਲੁਧਿਆਣੇ, ਫਿਰ ਇੰਨੇ ਉਦੋਂ ਰੈਸਟੋਰੈਂਟਸ ਨਹੀਂ ਸੀਗੇ ਵਧੀਆ, ਮਤਲਬ ਸੀਗੇ ਵਧੀਆ ਬਟ ਘੱਟ ਸੀਗੇ। ਤੇ ਫਿਰ ਦਿੱਲੀ ਚਲੇ ਗਿਆ ਮੈਂ। ਦਿੱਲੀ ਉੱਥੇ ਓਪਰਚੁਨਿਟੀ ਦਿਖੀ ਮੈਨੂੰ, ਜੌਬ ਮਿਲ ਗਈ, ਇੱਥੋਂ ਅਪਲਾਈ ਕੀਤੀ, ਮਿਲ ਗਈ, ਮੈਂ ਦਿੱਲੀ ਜਾ ਕੇ ਜੁਆਇਨ ਕਰ ਲਿਆ। ਫਿਰ ਉੱਥੇ ਅਸੀਂ ਦੋਨੋਂ ਮਿਲ ਗਏ।
ਅੱਛਾ ਬਾਈ, ਜੇ ਮੈਂ ਗੱਲ ਕਰਾਂ ਤਾਂ ਪਹਿਲੀ ਮੁਲਾਕਾਤ ਕਿਵੇਂ ਹੁੰਦੀ ਆ ਤੁਹਾਡੀ? ਕਿਵੇਂ ਮਿਲਦੇ ਹੋ, ਕਿਵੇਂ ਜਾਣ ਪਹਿਚਾਣ ਹੁੰਦੀ ਹੈ?
ਜਾਣ ਪਛਾਣ ਹੁੰਦੀ ਆ ਵੀਰੇ, ਇਹ ਉਦੋਂ GRE ਦੀ ਪੋਸਟ 'ਤੇ ਸੀਗੀ ਤੇ ਮੈਂ ਉਦੋਂ ਗੇਟ ਮੈਨੇਜਰ ਸੀਗਾ, ਤੇ ਬਸ ਉਦੋਂ ਇਕੱਠੇ ਜੌਬ ਕਰਦੇ ਸੀਗੇ। ਬਸ ਜੌਬ ਕਰਦੇ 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 ਬਸ ਤੁਹਾਨੂੰ ਪਤਾ ਫਿਰ ਉਹ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਮਤਲਬ ਲਿਵਿੰਗ 'ਚ ਰਹਿਣ ਲੱਗ ਗਏ, ਲਿਵਿੰਗ 'ਚ ਰਹਿ ਕੇ ਕਦੋਂ ਵਿਆਹ ਕਰ ਲਿਆ, ਕਦੋਂ ਹੁਣ ਤਾਂ ਗੁੜੀਆ ਵੀ ਆ 3 ਸਾਲ ਦੀ, 3.5 ਸਾਲ ਦੀ।
मतलब क्या है फ्रंट डेस्क में।
ਮੈਂ ਕਿਹਾ ਹੁਣ 7 ਕੁ ਸਾਲ ਹੋ ਗਏ ਸਾਨੂੰ ਆਲ ਟੂਗੇਦਰ, 5 ਸਾਲ ਹੋ ਗਏ ਵਿਆਹ ਨੂੰ, ਅਤੇ 2 ਕੁ ਸਾਲ ਪਹਿਲਾਂ ਹੀ ਇਕੱਠੇ ਉੱਥੇ ਦਿੱਲੀ ਰਹੇ ਹਾਂ।
ਅੱਛਾ, ਵੀ ਜਦੋਂ ਘਰ ਦੇ ਵਿੱਚ ਪਤਾ ਲੱਗਿਆ ਹੋਊਗਾ ਕਿ ਜਿਹੜੇ ਤੁਹਾਡੇ ਵਾਈਫ ਨੇ ਤੇ ਉਹ ਮੰਨ ਲਓ ਵੈਸਟ ਬੰਗਾਲ ਦੇ ਹੈਗੇ ਆ, ਤੁਸੀਂ ਪੰਜਾਬ ਦੇ ਹੈਗੇ ਹੋ, ਫਿਰ ਘਰ ਵਾਲਿਆਂ ਨੇ ਕੁਝ ਰੋਕਿਆ ਟੋਕਿਆ ਨਹੀਂ ਹੈਗਾ ਵੀ ਯਾਰ ਇੰਨੀ ਦੂਰ? ਕਿਉਂਕਿ ਅੱਜ ਕੱਲ੍ਹ ਤਾਂ ਜੇ ਕੋਈ ਹੋਵੇ ਵੀ ਬਹੁਤ ਦੂਰ ਆ ਤਾਂ ਉੱਥੇ ਰਿਸ਼ਤਾ ਕਹਿੰਦੇ ਕਰੀਦਾ ਨਹੀਂ, ਕਿਉਂਕਿ ਜਾਣ ਆਉਣ 'ਚ ਬੜਾ ਦੂਰ ਹੁੰਦਾ ਹੈ।
ਉਹ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਵੀਰੇ। ਉਹ ਦਾਰਜੀਲਿੰਗ ਕਿਹੜਾ ਪੰਜਾਬ ਤੋਂ, ਇੰਡੀਆ ਤੋਂ ਬਾਹਰ ਹੈ। ਅਤੇ ਡੈਡੀ ਮੇਰੇ ਬ੍ਰਦਰ ਡਾਇਰੈਕਟਰ ਰਿਟਾਇਰ ਹੋਏ ਨੇ ਉੱਥੋਂ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਤੋਂ, Minister of Labour, ATI college ਤੋਂ। ਅਤੇ ਉਹ ਤੁਹਾਨੂੰ ਪਤਾ ਫਿਰ ਜਿਹੜਾ ਇੰਨੇ ਉਹਨਾਂ ਨੇ ਸਟੂਡੈਂਟ ਪੜ੍ਹਾਏ ਨੇ ਅਤੇ ਇੰਨਾ ਤਾਂ ਬੰਦਾ ਐਡਵਾਂਸ ਹੋ ਹੀ ਜਾਂਦਾ, ਉਹਨਾਂ ਨੂੰ ਕੋਈ ਚੱਕਰ ਨਹੀਂ। ਉਹ ਕਹਿੰਦੇ ਤੁਸੀਂ ਖੁਸ਼ ਹੋ ਤਾਂ ਬਸ ਠੀਕ ਹੈ, ਖਤਮ। ਅਸੀਂ ਤੁਸੀਂ ਵਿਆਹ ਦੀ ਗੱਲ ਛੱਡਦੇ, ਅਸੀਂ ਲਿਵਿੰਗ 'ਚ ਰਹਿੰਦੇ ਸੀਗੇ ਅਤੇ ਉਦੋਂ ਘਰੇ ਆਉਂਦੇ ਜਾਂਦੇ ਸੀਗੇ, ਮਿਲਦੇ ਸੀਗੇ, ਅਤੇ ਉਦੋਂ ਹੀ ਉਹਨਾਂ ਨੇ ਮਤਲਬ ਹਾਂ ਕਰਤੀ ਸੀ, ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ ਵੀ ਆਪਣੇ ਨਾ ਇੱਕ ਆਮ ਛਵੀ ਬਣੀ ਹੁੰਦੀ ਆ ਹਰ ਇੱਕ ਦੀ, ਜਿਵੇਂ ਮੰਨ ਲਓ ਵੈਸਟ ਬੰਗਾਲ ਦੀ ਆਪਾਂ ਗੱਲ ਕਰ ਲਈਏ ਤਾਂ ਲੋਕਾਂ ਦੀ ਆਪਣੇ ਮਨ 'ਚ ਇੱਕ ਛਵੀ ਬਣੀ ਹੁੰਦੀ ਆ ਕਿ ਪਤਾ ਨਹੀਂ ਉਧਰ ਲੋਕ ਕਿਹੋ ਜਿਹੇ ਹੋਣਗੇ, ਤੇ ਫਿਰ ਜਦੋਂ ਤੁਹਾਡੇ ਉਧਰ ਸਹੁਰਾ ਪਰਿਵਾਰ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਨਹੀਂ ਕੋਈ ਰੋਕ ਟੋਕ ਕੀਤੀ?
ਮੈਂ ਤੁਹਾਨੂੰ ਦੱਸ ਦਿੰਦਾ, ਦਰਅਸਲ ਜਿਹੜੀ ਅਗਰ ਤੁਸੀਂ ਵੈਸਟ ਬੰਗਾਲ ਕਹੋਗੇ ਨਾ ਤਾਂ ਓਬਵੀਅਸ ਦਿਮਾਗ 'ਚ ਆਊਗਾ ਬੰਗਾਲੀ ਕਾਈਂਡ ਆਫ, ਪਰ ਦਾਰਜੀਲਿੰਗ ਜੇ, ਹਾਂ, ਜਿਹੜਾ ਵੈਸਟ ਬੰਗਾਲ ਬਹੁਤ ਬੜਾ ਹੈ, ਤੇ ਜਿਹੜਾ ਦਾਰਜੀਲਿੰਗ ਆ ਇਹਦਾ ਵੈਸਟ ਬੰਗਾਲ ਦੇ ਕਲਚਰ ਕੰਪਲੀਟਲੀ ਡਿਫਰੈਂਟ ਆ।
बहुत बड़े है ना।
ਜਿਵੇਂ ਆਪਾਂ ਲਾ ਲਈਏ ਵੀ ਪੰਜਾਬ 'ਚ ਆਪਣੇ ਪਹਾੜੀ ਇਲਾਕੇ ਜਿਹੜੇ ਆਉਂਦੇ ਨੇ, ਬੋਲਦੇ ਤਾਂ ਉੱਧਰਲੀ ਭਾਸ਼ਾ ਹੈ ਅਤੇ ਉਹ ਉਹਨਾਂ ਦਾ ਕਲਚਰ ਹੋਰ ਅਤੇ ਆਪਣਾ ਹੋਰ ਲਾ ਲਈਏ, ਇੱਦਾਂ ਹੀ। ਅਤੇ ਦਾਰਜੀਲਿੰਗ ਵਿੱਚ ਮਤਲਬ ਇਹਨਾਂ ਦਾ ਪ੍ਰੋਪਰ ਅਲੱਗ ਉਹ ਆ, ਤਾਂ ਕੀ ਕਹਿ ਦਈਏ, ਮਤਲਬ ਲੈਂਗੁਏਜ ਵੀ ਅਲੱਗ ਆ, ਲਿਵਿੰਗ ਸਟਾਈਲ, ਕਲਚਰ ਸਾਰਾ ਕੁਝ ਅਲੱਗ ਹੀ ਆ। ਤਾਂ ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜ਼ਿਆਦਾ ਵੀ ਹਾਂ,
इनफैक्ट मतलब मेरे घर वालों ने एक्चुअल में एक्सेप्ट इसीलिए किए थी क्योंकि ये पंजाबी थे। पंजाबियों मतलब बहुत रेस्पेक्ट है ना, इस करके सारे ने मुझे मतलब नॉर्मली एक्सेप्ट करी और हम गए रहे।
ਕਿਉਂਕਿ ਸ਼ਰਮਾ ਫੈਮਿਲੀ ਹੈ ਨਾ,
हाँ, मैं प्रॉपर मतलब पंडित फैमिली से बिलोंग करती हूँ। और हाँ, हम जब कब गए थे, हम लॉकडाउन के टाइम पे रहे थे, गए थे, काफ़ी टाइम रहे, आए, सबसे मिले, कवल सबसे मिल के आए।
ਸ਼ਰਮਾ ਫੈਮਿਲੀ ਫਿਰ ਉਹ ਅਲਾਉ ਨਹੀਂ ਕਰਦੇ
बस सारे खुश है, हम भी खुश है बस।
ਬ੍ਰਦਰ।
ਅੱਛਾ ਬਈ, ਇੱਕ ਨਾ ਮੈਂ ਹਾਸੇ ਵਾਲਾ ਸਵਾਲ ਪੁੱਛੂੰਗਾ, ਕਹਿੰਦੇ ਆਮ ਨਾ ਸਹੁਰੇ ਜਾਣ ਦਾ ਬੜਾ ਚਾਅ ਹੁੰਦਾ, ਤੇ ਫਿਰ ਜਦੋਂ ਤੁਸੀਂ ਸਹੁਰੇ ਜਾਂਦੇ ਹੋਵੋਗੇ ਕਿੰਨੇ ਦਿਨ ਦੀ ਤਿਆਰੀ ਖਿੱਚਣੀ ਪੈਂਦੀ ਹੈ ਪਹਿਲਾਂ ਵੀ ਇੰਨੇ ਟਾਈਮ 'ਚ ਅਸੀਂ ਪਹੁੰਚ ਜਾਂਗੇ, ਤਿਆਰੀਆਂ ਬੜੀਆਂ ਜ਼ੋਰ ਲੱਗ ਜਾਂਦਾ ਹੋਣਾ?
ਵੀਰੇ ਦੋ ਵਾਰ ਹੀ ਗਏ ਹਾਂ, ਮੈਂ ਤੁਹਾਨੂੰ ਐਵੇਂ ਕਹਾਂ। ਪਹਿਲੀ ਵਾਰ ਲੋਕਡਾਊਨ 'ਚ ਗਏ ਹਾਂ, ਉਦੋਂ ਫਲਾਈਟ 'ਚ ਗਏ ਸੀਗੇ, ਮਸਾਂ ਹੀ ਘੰਟਾ ਡੇਢ ਲੱਗਿਆ ਸੀਗਾ, ਅਤੇ ਉਹਦਾ ਵੀ ਸਫ਼ਰ ਠੀਕ ਹੈ। ਅਤੇ ਟ੍ਰੇਨ ਦਾ ਸਫ਼ਰ ਵੀ ਬਹੁਤ ਵਧੀਆ, ਦੂਜੀ ਵਾਰ ਟ੍ਰੇਨ 'ਚ ਗਏ ਹਾਂ। 24 ਘੰਟੇ ਜ਼ਿਆਦਾ ਲੰਬਾ ਤਾਂ ਹੈ ਨਹੀਂ, ਬੰਦਾ ਟ੍ਰੇਨ 'ਚ ਵੀ ਇੰਜੋਏ ਕਰ ਲੈਂਦਾ। ਤੁਹਾਨੂੰ ਪਤਾ ਉੱਧਰ ਫਿਰ ਜਦੋਂ ਜਾਂਦੀ ਆ ਉੱਧਰ ਨੂੰ ਤਾਂ ਵਧੀਆ ਵਿਊ ਵੀ ਆ ਅਤੇ ਬਰੀਜ਼ ਵਧੀਆ ਆਉਂਦੀ ਆ, ਹੈ ਨਾ, ਨਜ਼ਾਰਾ ਆ ਜਾਂਦਾ।
ਪ੍ਰੋਪਰ ਹਿੱਲੀ ਏਰੀਆ ਹੈ।
ਇੱਥੇ ਆਪਣੇ ਵੱਲੋਂ ਤੁਸੀਂ ਬਲੀਵ ਨਹੀਂ ਕਰਨਾ, ਜਦੋਂ ਫਸਟ ਟਾਈਮ ਗਏ ਸੀ ਉਦੋਂ ਕੋਵਿਡ ਸੀਗਾ ਅਤੇ ਉਦੋਂ ਮਤਲਬ ਮਾੜਾ ਜਿਹਾ ਮਤਲਬ ਢਿੱਲ ਦਿੱਤੀ ਸੀ ਸਰਕਾਰ ਨੇ ਅਤੇ ਉਦੋਂ ਅਸੀਂ ਮੈਂ ਖਿਆਲ ਮਹੀਨਾ ਭਰ ਰਹਿ ਕੇ ਆਇਆ, ਮਹੀਨਾ ਡੇਢ ਮਹੀਨਾ, ਡੇਢ ਮਹੀਨਾ ਰਹਿ ਕੇ ਆਇਆ ਹੋਊਂਗਾ।
ਡੇਢ ਮਹੀਨੇ।
ਅਤੇ ਮਤਲਬ ਉੱਪਰ ਜਿੱਦਾਂ ਜਿਹੜੀ ਟੂਰਿਸਟ ਪਲੇਸਾਂ ਨੇ ਉੱਥੇ ਜਾਣ ਨੂੰ ਤਾਂ ਮਤਲਬ ਚੇਤੇ ਨਹੀਂ ਕਰਦਾ, ਮਤਲਬ ਘਰ 'ਚ ਮਤਲਬ ਬਾਹਰ ਨਿਕਲ ਕੇ ਮਤਲਬ ਜਿੱਦਾਂ ਪਹਾੜ ਆ ਨਾ ਪੂਰਾ, ਬਸ ਉੱਥੇ ਮਤਲਬ ਜੀਅ ਕਰਦਾ ਇੱਥੇ ਬੈਠ ਕੇ ਬਸ ਸਾਰਾ ਦਿਨ ਨਿਕਲ ਜਾਂਦਾ, ਪਤਾ ਹੀ ਨਹੀਂ ਚੱਲਦਾ ਟਾਈਮ ਦਾ, ਮਤਲਬ ਨਜ਼ਾਰਾ ਹੀ ਆ ਜਾਂਦਾ ਯਾਰ, ਸੱਚੀ ਗੱਲ ਆ।
ਬਈ ਜਦੋਂ ਫਿਰ ਤੁਹਾਡੀ ਪਹਿਲੀ ਮੁਲਾਕਾਤ ਹੁੰਦੀ ਹੈ, ਕੋਈ ਲੈਂਗੁਏਜ ਦੀ ਕੋਈ ਦਿੱਕਤ ਆਈ ਸੀਗੀ ਤੁਹਾਨੂੰ? ਮੰਨ ਲਓ ਜੇ ਮੈਡਮ ਦੀ ਭਾਸ਼ਾ ਨਾਲ ਤੁਹਾਨੂੰ ਸਮਝ ਲੱਗਦੀ ਹੋਵੇ ਜਾਂ ਆਪਣੀ ਭਾਸ਼ਾ ਇਹਨਾਂ ਨੂੰ ਸਮਝ ਨਾ ਲੱਗਦੀ ਹੋਵੇ।
ਵੀਰੇ ਆਪਣੀ ਜਦੋਂ ਪਹਿਲੀ ਵਾਰ ਮਿਲੇ ਸੀਗੇ, ਹਿੰਦੀ ਤੈਨੂੰ ਪਤਾ ਹੀ ਆ ਪੰਜਾਬੀਆਂ ਦੀ ਕਿੱਦਾਂ ਦੀ ਹੁੰਦੀ ਆ। ਹਿੰਦੀ ਨਹੀਂ ਇੰਨੀ ਮਤਲਬ ਆਉਂਦੀ ਚੰਗੀ ਤਰ੍ਹਾਂ, ਮਤਲਬ ਉਹ ਟੋਨ ਜਿਹੜੀ ਐਕਚੁਅਲ ਟੋਨ ਆਉਂਦੀ ਆ, ਆਪਣੇ ਤਾਂ ਟੱਪ ਗਿਆ ਵਾਲਾ ਟੱਪ ਗਿਆ ਵਾਲਾ ਸੀਨ ਸੀਗਾ। ਅਤੇ ਇਹਨਾਂ ਨੇ ਹਿੰਦੀ ਮਤਲਬ ਬੋਲ ਬੋਲ ਕੇ ਫਿਰ ਸਾਨੂੰ ਮਤਲਬ ਮੇਰਾ ਵੀ ਫਲੋ ਵਧੀਆ ਹੋ ਗਿਆ ਹਿੰਦੀ 'ਚ। ਮੋਸਟਲੀ ਇੰਗਲਿਸ਼ 'ਚ ਹੀ ਗੱਲ ਕਰਦੇ ਸੀਗੇ ਅਤੇ ਕਿਉਂਕਿ ਉਹ।